ਮੁਰਦਾਬਾਦ ਪੰਜਾਬ ਸਰਕਾਰ ਮੁਰਦਾਬਾਦ ਮੁਰਦਾਬਾਦ ਪੰਜਾਬ ਸਰਕਾਰ ਮੁਰਦਾਬਾਦ ਪਿੰਡ ਵਿੱਚ ਛੱਪੜ ਦਾ ਪਾਣੀ ਦਾ ਨਿਕਾਸ ਨਹੀਂ ਹੈਗਾ ਪਾਣੀ ਸਾਡੇ ਕਬਰਿਆਂ ਤੱਕ ਪਹੁੰਚ ਰਿਹਾ ਸਾਨੂੰ ਬਹੁਤ ਤੰਗੀਆਂ ਗਲੀਆਂ 'ਚ ਪਾਣੀ ਖਲੋਤਾ ਦਾ ਸਾਨੂੰ ਪਾਣੀ ਦੇ ਨਿਕਾਸ ਵਾਲ ਮਤਲਬ ਆ ਸਾਡੇ ਪਾਣੀ ਦਾ ਹੱਲ ਹੋਣਾ ਚਾਹੀਦਾ ਸਾਡੇ ਗਲੀਆਂ 'ਚ ਪਾਣੀ ਨਹੀਂ ਖਲੋਣਾ ਚਾਹੀਦਾ ਨਾਲੀਆਂ 'ਚ ਪਾਣੀ ਖਲੋਤੇ ਦਾ ਬੰਦੇ ਮੱਛਰ ਕਰਕੇ ਬੰਬਾਰੀਆਂ ਪੈਦਾ ਹੋਣਦੀਆਂ ਸਾਡੇ ਬੱਚੇ ਬਹੁਤ ਤੰਗ ਆ ਤੇ ਬਰਪਿੰਡ ਦੇ ਇੱਥੇ ਰਹਿਣ ਵਾਲੇ ਆ ਜੀ ਆਹ ਇਸ ਕਰਕੇ ਅਸੀਂ ਕੱਟੇ ਹੋਏ ਜੀ ਸਾਨੂੰ ਪਾਣੀ ਦੀ ਬੜੀ ਪ੍ਰੋਬਲਮ ਆ ਰਹੀ ਹੈ ਮਾੜੀ ਜੀ بارش ਆਉਂਦੀ ਹੈ ਪਾਣੀ ਸਾਡੇ ਕਮਰੇ ਚ ਆਉਂਦਾ بارش ਤੋਂ ਪਹਿਲਾਂ ਵੀ ਪਾਣੀ ਆਉਂਦਾ ਨਹੀਂ ਹੁੰਦਾ ਜਦੋਂ ਸਾਡੇ ਘਰਾਂ ਦਾ ਪਾਣੀ ਆ ਰੋਜ਼ ਦੀ ਵਰਤੋਂ ਵਾਲਾ ਪਾਣੀ ਵੀ ਉੱਥੇ ਘਰੋਤਾ ਰਹਿੰਦਾ ਨਿਕਾਸ ਨਹੀਂ ਪਾਣੀ ਦਾ ਸਾਡੇ ਬਜ਼ੁਰਗਾਂ ਨੂੰ ਸਾਡੇ ਬੱਚਿਆਂ ਨੂੰ ਨੰਗਾ ਦੀ ਬਹੁਤ ਤੰਗੀ ਆ ਰਹੀ ਹੈ ਸ਼ਿਕਾਇਤ ਅੱਗੇ ਇੱਕ ਦੋ ਵਾਰੀ ਅਸੀਂ ਅਸੀਂ ਸਰਪੰਚ ਮੈਂਬਰਾਂ ਨੂੰ ਕਿਹਾ ਕੋਈ ਮਸਲਾ ਨਹੀਂ ਹੱਲ ਹੋਉਂਦਾ ਸਾਡਾ ਮਸਲਾ ਹੱਲ ਹੋਣਾ ਚਾਹੀਦਾ ਬੇਸ਼ੱਕ ਆਣ ਕੇ ਕੋਈ ਅੱਗੋਂ ਵੀ ਆਣ ਕੇ ਸਾਡੇ ਪਿੰਡ ਦੇ ਵਿੱਚ ਸਾਡੀ ਗਲੀਆਂ ਛਾਣ ਕੇ ਮੌਕਾ ਦੇਖ ਸਕਦੇ ਨਾਲੇ ਦੀ ਪ੍ਰੋਬਲਮ ਆ ਪਾਣੀ ਛੱਪੜ ਦਾ ਪਾਣੀ ਪਿੰਡ ਦਾ ਪਾਣੀ ਕਿਸੇ ਪਾਸੇ ਨਹੀਂ ਜਾਂਦਾ ਸਾਨੂੰ ਹੁਣ ਇੱਥੇ ਇਕੱਠੇ ਕੀਤਾ ਗਿਆ ਸਾਨੂੰ 11 ਵਜੇ ਦਾ ਸੱਦਾ ਦਾ ਵਾ ਅਜੇ ਤੱਕ ਕੋਈ ਆਇਆ ਨਹੀਂ ਕਿਉਂ ਨਹੀਂ ਆਉਂਦਾ ਤਾਂ ਸਾਡੀ ਕਿਹੜੀ ਗੱਲੋਂ ਦੀ ਸੁਣਾਈ ਹੋਣ ਦੇ ਦੀ ਸਾਡਾ ਪਾਣੀ ਦੇ ਅੰਦਰ ਜਾਂਦਾ ਦਾ ਸਾਡੇ ਸਾਡੀਆਂ ਪੇਟੀਆਂ ਤੱਕ ਪਾਣੀ ਅੰਦਰ ਚਲ ਗਿਆ ਸਾਡਾ ਦਾਤ ਤੱਕ ਸਾਰਾ ਖਰਾਬ ਹੋ ਗਿਆ ਸਾਡੇ ਗੱਲ ਕੇ ਬੈਠ ਗੱਲ ਕਰਦੇ ਦਿਹਾੜੀਦਾਰੇ ਹੀ ਬੰਦੇ ਹੀ ਕਿੱਥੋਂ ਕਦੇ ਕਰੀਏ ਸਾਡੇ ਚਾਰ ਚਾਰ ਗੱਲ ਬੱਲੀਆਂ ਇਹ ਘਰ ਵਾ ਸਾਡੇ ਅਸੀਂ ਕਿੱਥੋਂ ਕੜੀਏ ਐ ਸਾਡੇ ਕੋ ਨੰਗਿਆ ਨਹੀਂ ਜਾਂਦਾ ਸਾਡੇ ਕੋ ਸਿੱਕਿਆ ਵਾ ਇਹ ਨਹੀਂ ਨੰਗਿਆ ਜਾਂਦਾ ਜਦੋਂ ਬਾਦਸ਼ਾਹ ਸਾਡੇ ਅੰਦਰ ਜਾਂਦਾ ਪਾਰੇ ਆਏ ਮੇਰਾ ਦੇ ਪਾਣੀ ਦਾ ਮੋਕਾ ਕਿਥਾ ਨਾਲੀਆਂ ਨੇ ਪਾਣੀ ਲੋਕਾਂ ਦੀ ਸਾਡੇ ਪਾਣੀ ਦਾ ਮੋਕਾ ਕੀਤਾ ਜਾਵੇ ਕਿੰਨੇ ਕਿੰਨੀ ਗੰਦਗੀ ਚੱਲੀ ਹੈ ਬੰਦਕੇ ਭਾਜੀ ਆ ਕੇ ਸਾਡਾ ਮੋਕਾ ਦੇਖਾ ਜਾਏ ਇਹੀ ਕ ਗੰਦੀ ਗੰਦਗੀ ਆ ਨਾ ਇੰਨਾ ਕ ਮੱਛਰ ਸਾਡੇ ਘਰ ਚ ਕੋਈ ਨਾ ਕੋਈ ਬਿਮਾਰੀ ਰਹਿੰਦਾ ਨੰਗਿਆ ਨਹੀਂ ਜਾਂਦਾ ਕੋਈ ਨਾ ਕੋਈ ਬਿਮਾਰੀ ਰਹਿੰਦਾ ਵਾ ਇਹ ਸਾਡਾ ਪਿੰਡ ਗਰਦਾਖਪੁਰ ਤੇ ਸਭ ਤੋਂ ਵੱਡਾ ਪਿੰਡ ਤੇ ਬੜਵਾ ਤੇ ਮੇਰਾ ਨਾਮ ਸੁਰਿੰਦਰ ਸਿੰਘ ਆ ਮੇਰੇ ਘਰ ਦੇ ਸਰਪੰਚ ਆ ਉਹ ਕਾਰਨ ਕਰਕੇ ਇੱਥੇ ਨਹੀਂ ਆ ਸਕਿਆ ਤੇ ਮੈਂ ਉਹਨਾਂ ਜਥਾ ਆਇਆ ਵਾ ਤੇ ਮੇਰੇ ਪਿੰਡ ਦੇ ਟੋਟਲ 21 ਕਿਨਾਰੇ ਛੱਪੜ ਵਾ ਤੇ ਕਾਫੀ ਛੱਪੜ ਪੂਰੇ ਗਏ ਆ 21 ਕਿੱਲੇ ਛੱਪੜ ਵਾ ਤੇ ਕਾਫੀ ਛੱਪੜ ਪੂਰੇ ਗਏ ਆ ਤੇ ਲੋਕਾਂ ਨੂੰ ਬੜੀ ਪ੍ਰੋਬਲਮ ਆਉਂਦੀ ਆ ਪਾਣੀ ਲੋਕਾਂ ਦੇ ਘਰ ਵਿੱਚ ਖੜਾ ਵਾ ਤੇ ਪਹਿਲਾਂ ਵੀ ਇਹ ਨਿਸ਼ਾਨਦੀ ਵਾਸਤੇ ਗਰਦੌਰ ਸਾਹਿਬ ਨੂੰ ਸੱਦਿਆ ਜਾਂ ਨਿਸ਼ਾਨਦੀ ਕਰਕੇ ਕੋਈ ਮਸਲੇ ਦਾ ਹੱਲ ਕੀਤਾ ਜਾਵੇ ਜਿਹੜੀ ਖਾਲੀ ਜਗ੍ਹਾ ਨੂੰ ਪਟਾ ਕੇ ਉਸ ਪਾਣੀ ਛੁੱਟਿਆ ਜਾਵੇ ਤੇ ਇਦੇ ਵਿੱਚ ਗਰਦੌਰ ਸਾਹਿਬ ਆਏ ਹੀ ਪਿਛਲੀ ਵਾਰੀ ਵੀ ਡੱਕਿਆ ਗਿਆ ਹੁਣ ਵੀ ਡੱਕਿਆ ਗਿਆ ਵਾ ਪੁਲਿਸ ਵੀ ਪੁਲਿਸ ਪ੍ਰੋਟੈਕਸ਼ਨ ਵੀ ਮਿਲੀ ਆ ਉਹ ਪੁਲਿਸ ਵੀ ਨਹੀਂ ਆਈ ਵੀਡੀਓ ਦਫਤਰ ਵੀ ਚਿੱਠੀ ਕੱਢੀ ਆ ਉਹਨਾਂ ਚੋਂ ਵੀ ਕੋਈ ਨਹੀਂ ਆਇਆ ਤੇ ਸਾਡੀ ਇਹੋ ਹੀ ਬੇਨਤੀ ਆ ਪ੍ਰਸ਼ਾਸਨ ਗਾੜੀ ਵੀ ਇਹ ਮੇਰੇ ਪਿੰਡ ਦੇ ਮਸਲਾ ਹੱਲ ਕੀਤਾ ਜਾਏ ਪਾਣੀ ਲੋਕਾਂ ਦੇ ਘਰਾਂ 'ਚ ਖਲੋਤਾ ਵਾ ਮੱਛਰ ਬੜਾ ਹੋ ਗਿਆ ਬਿਮਾਰੀਆਂ ਲੱਗਣ ਦੀਆਂ ਲੋਕਾਂ ਨੂੰ ਇਹਦਾ ਜਲਦ ਜਲਦ ਹੱਲ ਕਰਵਾਇਆ ਜਾਏ ਕਿੰਨੇ ਘਰਾਂ 'ਚ ਜਿਹੜੇ ਗੱਲੇ ਪਾਣੀ ਡੁੱਬੇ ਨੇ ਇਹ ਤੇ 300 150 ਘਰਵਾ 150 ਘਰਵਾ ਜਿਹੜਾ ਪਾਣੀ ਚ ਡੁੱਬਾ ਆ ਤੇ ਕੋਈ ਨਾਲਾ ਵੀ ਨਹੀਂ ਵਧੀਆ ਸਾਰਾ ਬਲਾਕ ਜਿਹਾ ਆ ਤੇ ਕੋਈ ਬਹੁਤ ਗੰਦਗੀ ਪਈ ਆ ਤੇ ਇਹ ਨਾ ਇਹ ਰੋਜ਼ ਹੀ ਸਾਡੇ ਘਰਾਂ ਚ ਆਉਂਦੇ ਆ ਤੇ ਸਾਡੇ ਕੋਈ ਹਾਲ ਨਹੀਂ ਹੈ ਛੱਪਣ ਨੂੰ ਮਤਲਬ ਖਾਲੀ ਕਰਾ ਕੇ ਤੇ ਪੁਲਿਸ ਨਹੀਂ ਪਹੁੰਚੀ ਪ੍ਰਸ਼ਾਸਨ ਨਹੀਂ ਪਹੁੰਚਦਾ ਕੀ ਕਰ ਕਿਉਂ ਨਹੀਂ ਪਹੁੰਚਦੇ ਇਸ ਦੇ ਜੀ ਤੁਹਾਡਾ ਤੁਸੀਂ ਮੀਟ ਹੀ ਆਈ ਤੁਸੀਂ ਇਹ ਆਵਾਜ਼ ਲੋਕਾਂ ਤੱਕ ਖੜੋ ਉਹਨਾਂ ਨੂੰ ਪੁੱਛੋ ਕਿ ਤੂੰ ਕਿਉਂ ਨਹੀਂ ਆਏ ਪਤਾ ਨਹੀਂ ਮੈਂ ਨਹੀਂ ਕਹਿ ਸਕਦਾ ਉਹਨਾਂ ਨੂੰ ਪੁੱਛੋ ਵੀ ਉਹ ਕੋਈ ਆਏ ਉਹਨਾਂ ਨੂੰ ਕੀ ਪ੍ਰੈਸ਼ਰ ਆ ਜੀ ਤੁਹਾਨੂੰ ਚਿੱਠੀਆਂ ਆਹੀ ਹਨ ਦੋ ਤਿੰਨ ਘੰਟੇ ਹੋ ਗਏ ਠੀਕ ਦੇਣ ਨੂੰ ਬਸ ਬੈਠੇ ਠੀਕ ਹਾਂ ਜੇ 10 ਵਜੇ ਤੇ ਬੈਠੇ ਹਾਂ ਜੀ ਨਹੀਂ ਕਰੋਗੇ ਹਾਂ ਜੀ ਜੇ ਸਮਾਈ ਨਹੀਂ ਹੁੰਦੀ ਫਿਰ ਅੱਗੇ ਕੀ ਕਰੋਗੇ ਅੱਗੇ ਤਾਂ ਫਿਰ ਜੋ ਹੁੰਦਾ ਪ੍ਰੋਸੈਸ ਹੈ ਵੀ ਧਰਨਾ ਲਾਵਾਂਗੇ ਰੋਕਾਂਗੇ ਫਿਰ ਉਹ ਜਮਿਆਰੀ ਪ੍ਰਸ਼ਾਸਨ ਦੀ ਹੋਊਗੀ ਪਿੰਡ ਵਾਲੇ ਕੀ ਜਾਣਾ ਚਾਹੋਗੇ ਵੀ ਇਹ ਨਹੀਂ ਗੰਦਗੀ ਫੈਲੀ 100 ਘੰਟੇ ਡੁੱਬਾ ਪਿਆ ਮੇਰਾ ਨਾਮ ਬਲਜੀਤ ਸਿੰਘ ਮੈਂ ਪਿੰਡ ਤੇ ਬਰਤੋਂ ਪੰਚ ਪੋਂ ਦੇ ਨਾਤੇ ਸਾਡੇ ਪਿੰਡ ਦੀ 10000 ਵੋਟਾਂ ਜ਼ਿਲ੍ਹਾ ਗੁਰਦਾਸਪੁਰ ਦੇ ਸਭ ਤੋਂ ਵੱਡਾ ਪਿੰਡ ਤਿਬੜ ਆ ਇੱਥੇ 20 ਕਿੱਲਿਆਂ ਤੋਂ ਪਲੱਸ ਛੱਪੜ ਆ ਤੇ 20 ਕਨਾਲਾ ਥਾਂ ਨਹੀਂ ਗਾ ਇੱਥੇ ਬਚਿਆ 20 ਕਨਾਲਾ ਥਾਂ ਨਹੀਂ ਬਚਿਆ ਤੇ ਪਿੰਡ ਦੇ ਲੋਕ ਇੰਨੇ ਪਰੇਸ਼ਾਨ ਨੇ ਘਰਾਂ ਦੇ ਵਿੱਚ ਗਲੀਆਂ ਦੇ ਵਿੱਚ ਗੋਡੇ-ਗੋਡੇ ਪਾਣੀ ਆ ਪੰਚਾਇਤ ਨੂੰ ਇੰਨੇ ਪਰੇਸ਼ਾਨ ਪਿੰਡ ਵਾਲੇ ਫਿਰ ਕਰਦੇ ਨੇ ਘਰਾਂ ਚ ਆ ਕੇ ਬਹਿ ਕੇ ਸਾਨੂੰ ਫਿਰ ਕੋਈ ਰਾਹ ਨਹੀਂ ਲੱਭਦਾ ਪਹਿਲਾਂ ਵੀ ਨਿਸ਼ਾਨਦੇਹੀ ਕਰਾਈ ਪਿੰਡ ਵਾਲਿਆਂ ਨੇ ਜਿਨ੍ਹਾਂ ਨੇ ਘਰ ਬਣਾਲੇ ਉਹਨਾਂ ਰੋਕਤੀ ਹੁਣ ਜਦੋਂ ਉਹਨਾਂ ਨੇ ਅੱਗੇ ਹੱਥ ਜੋੜਦੇ ਆਂ ਵੀ ਸਾਰੇ ਪਿੰਡ ਦਾ ਮਸਲਾ ਸਾਡਾ ਨਿੱਜੀ ਕਿਸੇ ਨਾਲ ਕੋਈ ਵੈਰ ਨਹੀਂ ਹੈਗਾ ਸਾਰੇ ਸਾਡੇ ਆਪਣੇ ਹੀ ਪਰਿਵਾਰਾਂ ਨੇ ਇਹਨਾਂ ਨੂੰ ਛੱਪੜ ਹੀ ਲੱਗਾ ਇਹਨਾਂ ਨੂੰ ਘਰ-ਬਾਰ ਬਣਾਉਣ ਵਾਸਤੇ ਕੀ ਗੱਲ ਇਹਨਾਂ ਦੇ ਕੋਲ ਆਪਣੀ ਹੋਰ ਜ਼ਿਆਦਾ ਤਹਿ ਨਹੀਂ ਸੀ ਇਹ ਕਰਕੇ ਸਾਡੇ ਲੋਕਾਂ ਦੀ ਭੁੱਖ ਜ਼ਿਆਦਾ ਵੱਧ ਗਈ ਆ ਜਿਹਦੇ ਘਰ ਦੇਗੇ ਛੱਪੜ ਉਹ ਕਹਿੰਦਾ ਵੀ ਮੈਂ ਹੀ ਮਾਲਕ ਆ ਸਾਰੇ ਦਾ ਸਾਰਾ ਮੈਂ ਵੜਨਾ ਦੂਜੀ ਗੱਲ ਪੁਲਿਸ ਪ੍ਰਸ਼ਾਸਨ ਦੀ ਮੰਗ ਕੀਤੀ ਆ ਐਸਐਸਪੀ ਸਾਹਿਬ ਡੀਸੀ ਸਾਹਿਬ ਦੇ ਆਰਡਰ ਨੇ ਅਜੇ ਤੱਕ ਪੁਲਿਸ ਪ੍ਰਸ਼ਾਸਨ ਨਹੀਂ ਪਹੁੰਚਿਆ ਸਾਰਾ ਪਿੰਡ ਟੀਵੀ ਵੀਡੀਓ ਬਣਾ ਕੇ ਦੱਸ ਦਿੱਤਾ ਵੀ ਇੱਥੇ ਖੜਾ। ਤੁਸੀਂ ਇਹ ਹਿਸਾਬ ਲਾਓ ਵੀ ਭਗਵੰਤ ਮਾਨ ਸਾਹਿਬ ਦੀ ਸਰਕਾਰ ਉਹ ਇਹ ਗੱਲ ਕਹਿੰਦੀ ਹੈ ਕਿ ਆਪਾਂ ਪਿੰਡਾਂ ਦੇ ਵਿੱਚ ਖਾਲੀ ਜਗ੍ਹਾ ਕਰਾਉਣੀਆਂ ਨੇ। ਆਪਾਂ ਇਹੋ ਜਿਹੇ ਕੰਮ ਜਿਹੜੇ ਨੇ ਪਿੰਡ ਦੀ ਨਿਕਾਸੀ ਦੇ ਮਸਲਿਆਂ ਹੱਲ ਕਰਾਉਣੇ ਨੇ, ਦੱਬੇ ਥਾਂ ਕਢਾਉਣੇ ਨੇ। ਨਜਾਇਜ਼ ਕਬਜ਼ਿਆਂ। ਹੁਣ ਨਜਾਇਜ਼ ਕਬਜ਼ਿਆਂ ਵਾਲੇ ਥਾਂ ਦੇ ਉੱਤੇ ਭਗਵੰਤ ਮਾਨ ਦੀ ਸਰਕਾਰ ਕਿਉਂ ਨਹੀਂ ਇਹ ਜਗ੍ਹਾ ਤੇ ਖਲੋਰੀ ਆ ਕੇ? ਕਿਉਂ ਨਹੀਂ ਪ੍ਰਸ਼ਾਸਨ ਪਹੁੰਚਦਿਆ? ਮਾਨ ਸਾਹਿਬ ਨੂੰ ਮੇਰੀ ਬੇਨਤੀ ਆ ਕਿ ਤੁਸੀਂ ਇਹ ਚੀਜ਼ ਉੱਤੇ ਕਿਉਂ ਨਹੀਂ ਸਖਤ ਹੋ ਰਹੇ ਵੀ ਇਹ ਮਹਿਕਮਾ ਤੁਹਾਡਾ ਕਿਉਂ ਨਹੀਂ ਪਹੁੰਚਿਆ ਇਹਨਾਂ ਨੂੰ ਕਿੰਨੇ ਕਿੰਨੇ ਪ੍ਰੈਸ਼ਰ ਪਾਇਆ ਕਿਉਂ ਨਹੀਂ ਆਇਆ ਤੁਹਾਡਾ ਪੁਲਿਸ ਪ੍ਰਸ਼ਾਸਨ ਕੋਈ ਉਹ ਨਹੀਂ ਆਇਆ ਤੁਹਾਡਾ ਵੀਡੀਓ ਸਾਹਿਬ ਕਿਉਂ ਨਹੀਂ ਆਇਆ ਤੁਹਾਡਾ ਤਹਿਸੀਲਦਾਰ ਸਾਹਿਬ ਕੀ ਕਾਰਨ ਹੈ ਕਿਹਦਾ ਪ੍ਰੈਸ਼ਰ ਇਹਦੇ ਉੱਤੇ ਇੱਕ ਪਾਸੇ ਸਾਰਾ ਪਿੰਡ ਇੱਕ ਪਾਸੇ ਪੰਚਾਇਤ ਦਾ ਮਤਾ ਇੱਕ ਪਾਸੇ 10000 ਵੋਟ ਪਿੰਡ ਦੀ ਜਦੋਂ ਵੋਟਾਂ ਲੈਣੀਆਂ ਤੋਂ ਇੱਥੇ ਇੱਕ ਲੀਡਰ ਆਉਂਦਾ ਇੱਕ ਜਾਂਦਾ ਅੱਜ tibbar ਸਾਰਾ ਪਾਣੀ ਚ ਡੁੱਬਿਆ ਫਿਰਦਾ ਛੱਪੜ ਲੋਕਾਂ ਨੇ ਮਾਰਲੇ ਨੇ ਕਿਉਂ ਨਹੀਂ ਸਰਕਾਰ ਸਾਥ ਕਿਉਂ ਨਹੀਂ ਦੇ ਰਹੀ ਇਸ ਕਰਕੇ ਆਪਾਂ ਹੱਥ ਜੋੜ ਕੇ ਮਾਨ ਸਰਕਾਰ ਨੂੰ ਬ ਕਿ ਇਹ ਚੀਜ਼ ਵਾਲੇ ਪਾਸੇ ਧਿਆਨ ਦਿਓ ਤੇ ਕੱਲ ਨੂੰ ਜਦੋਂ ਅੱਜ ਵੀ ਇੰਨਾ ਬਿਮਾਰੀਆਂ ਪੈ ਲੈਣ ਦਾ ਵੀ ਡਰ ਹੈਗਾ ਬੱਚੇ ਪਮਾਨ ਇਹ ਇੱਥੇ ਅੱਧਾ ਪਿੰਡ ਪਾਣੀ ਗਲੀਆਂ ਦੇ ਵਿੱਚ ਪਾਣੀ ਹੈ ਮੱਛਰਾਂ ਪਿੰਡ ਦੇ ਵਿੱਚ ਇੰਨਾ ਤੰਗ ਪ੍ਰੇਸ਼ਾਨ ਲੋਕ ਹੋ ਰਹੇ ਨੇ ਕਾਫੀ ਦਾ ਸਾਧਨ ਹੀ ਕੋਈ ਨਹੀਂ ਰਹਿਗਾ ਟਿੱਬੜ ਦੇ ਵਿੱਚ ਜੀ ਠੀਕ ਹੌਲਡਿਕ ਸਮੁੱਦਾ ਨਾ ਬਣਾਇਆ ਜਾਏ ਤੇ ਟਿੱਬੜ ਪਿੰਡ ਦੇ ਵਿੱਚ ਲੋਕਾਂ ਨੇ ਗੰਦੇ ਪਾਣੀ ਨੂੰ ਹੀ ਖਾਣ ਨੂੰ ਲੈ ਕੇ ਜਾਂ ਵਾਵਾ ਰੋਸਟ ਦਸ਼ਨ ਕੀਤਾ ਉਹ ਕਹਿੰਦੇ ਕਿ ਸਾਡਾ ਪਾਣੀ ਦਾ ਨਿਕਾਸ ਨਹੀਂ ਹੋ ਰਿਹਾ ਕੀ ਕਾਰਨ ਸੀ ਤੇ ਕੀ ਦੇਖਿਆ ਤੁਸੀਂ ਆ ਕੇ ਮੋਕੇ ਤੇ ਇਸ ਬੰਦੀ ਜਿਹੜੀ ਨਿਸ਼ਾਨ ਦੀ ਵਾਸਤੇ ਆਈ ਪਹਿਲਾਂ ਇਹੜਾ ਸਵੰਧਤ ਮਹਿਕਮਾ ਉਹਨੂੰ ਉਹਨਾਂ ਨੇ ਸਾਨੂੰ ਲਿਖ ਕੇ ਦਿੱਤਾ ਹੈ ਵੀਡੀਓ ਦਫ਼ਤਰ ਵਾਲਾ ਅਸੀਂ ਵੀਡੀਓ ਦਫ਼ਤਰ ਦੇ ਅਧਿਕਾਰੀ ਤੇ ਕਰਮਚਾਰੀ ਆਏ ਆ ਸਾਡੇ ਦਫ਼ਤਰ ਤੇ ਪਟਵਾਰੀ ਵੀ ਆਏ ਆ ਢਾਲ ਮੈਂ ਖੁਦ ਆਇਆ ਅਸੀਂ ਇੱਥੇ ਆ ਕੇ ਜਦੋਂ ਉਹਦੇ ਪਿੰਡ ਦੇ ਨਿਸ਼ਾਨਦੀ ਕਰਨ ਲੈ ਕੇ ਪਹਿਲਾਂ ਵੀ ਇੱਕ ਵਾਰੀ ਨਿਸ਼ਾਨਦੀ ਕਰਨ ਆਏ ਸੀ ਤੇ ਉਦੋਂ ਲੜਾਈ ਝਗੜਾ ਹੋਣ ਦਾ ਖਤਰਾ ਦੇਖ ਕੇ ਤਾਂ ਪੁਲਿਸ ਡੀਸ ਮਾਨ ਜੋਗ ਡਿਪਟੀ ਕਮਿਸ਼ਨਰ ਸਾਹਿਬ ਨੂੰ ਲਿਖਿਆ ਸਾਨੂੰ ਫੋਰਸ ਮਿਲ ਗਈ ਸੀ ਅੱਜ ਜਦੋਂ ਉੱਥੇ ਨਿਸ਼ਾਨਦੀ ਕਰ ਆਪਣਾ ਸਾਰਾ ਰਿਕਾਰਡ ਫੀਡ ਕਰਕੇ ਬਾਅਦ ਚਾਹੀ ਮਾਨਯੋਗ ਐਸਐਸਓ ਸਾਹਿਬ ਤੋਂ ਆਏ ਆਂ ਕਿ ਸਾਨੂੰ ਫੋਰਸ ਚਾਹੀਦੀ ਆ ਜਦੋਂ ਇੱਥੇ ਆ ਕੇ ਦੇਖਿਆ ਉਹ ਤੇ ਜਿਹੜਾ ਜਿਹੜੇ ਕਬਜ਼ੇ ਵਾਲੀ ਜਗ੍ਹਾ ਵਾ ਉਹਦੇ ਵਿੱਚ ਘੱਟੋ-ਘੱਟ 20 ਆਦਮੀਆਂ ਜਿਹੜਾ ਨੇ ਕਬਜ਼ਾ ਕੀਤਾ ਵਾ ਉੱਥੇ ਜਿਹੜੀ ਸਥਿਤੀ ਜਿਹੜੀ ਜ਼ਿਆਦਾ ਖਤਰੇ ਵਾਲੀ ਬਣਦੀ ਆਂ ਐਸਐਸਓ ਸਾਹਿਬ ਨੇ ਸਲਾਹ ਕੀਤੀ ਵੀ ਸਾਨੂੰ ਫੋਰਸ ਜਿਹੜੀ ਇਹਦੀ ਵੱਧ ਚਾਹੀਦੀ ਆ ਵੱਧ ਫੋਰਸ ਕਰਕੇ ਹੀ ਮਾਨਯੋਗ ਡਿਪਟੀ ਕਮਿਸ਼ਨਰ ਸਾਹਿਬ ਨੂੰ ਲਿਖਿਆ ਕਿ ਸਾਨੂੰ ਵੱਧ ਫੋਰਸ ਚਾਹੀਦੀ ਆ ਨਾਲੇ ਇਹde ਸਾਨੂੰ ਮੈਜਿਸਟਰੇਟ ਚਾਹੀਦਾ ਵਾ ਤਾਂ ਜੋ ਜੇ ਕੋਈ ਹਾਲਾਤ ਹੋ ਜੇ ਵੜਨ ਉੱਥੇ ਜੇ ਕੋਈ ਖਤਰੇ ਵਾਲੀ ਗੱਲ ਹੋਵੇ ਤਾਂ ਕਾਰਵਾਈ ਕੀਤੀ ਜਾ ਸਕਦੀ ਹੈ ਮਾਲਜੋਕ ਤਹਿਸੀਲਦਾਰ ਸਾਹਿਬ ਨਾਲ ਗੱਲ ਹੋ ਗਈ ਆ ਅਸੀਂ ਜਾ ਕੇ ਸਵੇਰੇ ਜਾ ਕੇ ਇਹਦੀ ਆਪਣੀ ਜਿਹੜਾ ਫਲਾਂ ਕੇਸ ਦਾ ਸਾਰਾ ਪੁਟ ਅਪ ਤਹਿਸੀਲਦਾਰ ਸਾਹਿਬ ਨੂੰ ਕਰ ਦਾਂਗੇ ਉਹ ਜਾ ਕੇ ਉੱਚ ਅਧਿਕਾਰੀਆਂ ਦੇ ਧਿਆਨ ਵਿੱਚ ਲਿਆਵਾਂਗੇ ਅਸੀਂ ਜੇਕਰ ਅਜਿਹੀ ਸ਼ਾਂਤੀ ਕਰਦੇ ਮਾਲਜੋਕ ਜਿਹੜਾ ਐਸਐਸਓ ਸਾਹਿਬ ਵੱਲੋਂ ਫੋਰਸ ਜਿਹੜੀ ਘੱਟ ਹੈਗੀ ਹੈ ਲੇਡੀ ਫੋਰਸ ਵੀ ਚਾਹੀਦੀ ਹੈ ਮਰਦਾਨਾ ਚਨਾਨਾ ਤੋਂ ਨਹੀਂ ਚਾਹੀਦੀ ਜੇਕਰ ਸਥਿਤੀ ਉਹ ਜੀ ਬਣ ਜੇ ਤੇ ਫਿਰ ਜਿਹੜਾ ਘਰਾਂ ਵਿੱਚ ਜਿਹੜਾ ਵਾ ਹਲਾਸ ਜਿਹੜੇ ਸੰਭਲਣੇ ਮੁਸ਼ਕਲ ਕੁਝ ਟਾਈਮ ਮਿਲਿਆ ਇਹ ਬਿਮਾਰੀ ਇਤਨਾ ਫੈਲ ਜਾਂਦੀ ਹੈ ਜੇ ਤਾਂ ਗੰਦਗੀ ਪਾਣੀ ਘਰਾਂ ਦੇ ਵਿੱਚ ਮਚਾ ਲਿਆ ਗਰਮੀਆਂ ਦੇ ਸੀਜ਼ਨ ਆ ਤਾਂ ਫਿਰ ਇਹਦੇ ਨਾਲ ਬੱਚੇ ਜੇ ਬਿਮਾਰ ਹੁੰਦਾ ਤੇ ਕਿਸੇ ਵਾਰ ਪ੍ਰਕਾਸ਼ਨ ਨੇ ਕੋਣ ਹੋਵੇਗਾ ਦੇਖੋ ਅਸੀਂ ਜਿਹੜੀ ਅੱਗੇ ਜਿਹੜੀ ਬਿਮਾਰੀ ਆਉਣੀ ਆ ਉਹਨੂੰ ਤੇ ਜਿਹੜੀ ਹੈਗੀ ਹੈ ਜੇ ਅੱਜ ਮੌਕੇ ਤੇ ਜਿਹੜੀ ਨਿਸ਼ਾਨੀ ਕਰਦੇ ਜੇ ਮੌਕੇ ਉੱਤੇ ਕੋਈ ਕਾਰਵਾਈ ਹੋਣੀ ਦੀ ਤਾਂ ਉਹਦੀ ਸਥਿਤੀ ਨੂੰ ਸੰਭਾਲਣਾ ਮੁਸ਼ਕਲ ਹੋ ਜਾਏ ਨਹੀਂ ਅਸੀਂ ਜਲਦੀ ਜਾ ਕੇ ਇਹਨਾਂ ਨੂੰ ਟਾਈਮ ਦੇ ਦਾਂਗੇ ਜਲਦੀ ਪ੍ਰਕਾਸ਼ਨ ਕਰਾਉਣਾਂਗੇ ਪੁਲਿਸ ਪ੍ਰੋਟੈਕਟਰ ਜਿਹੜੇ ਅਸੀਂ ਮਾਰਚੋਕ ਡਿਪਟੀ ਕਪੀਕਪੀਰ ਸਾਹਿਬ ਜਿਹੜੇ ਸਾਨੂੰ ਫੋਰਸ ਦਿੱਤੀ ਆ ਸੀ ਸਾਨੂੰ ਫੋਰਸ ਇੱਥੇ ਜਿਹੜੀ ਘੱਟੋ ਘੱਟ 100 ਤੋਂ 200 ਆਦਮੀ ਚਾਹੀਦਾ ਸਾਨੂੰ ਫੋਰਸ ਦਾ ਘਰਾਂ ਵਿੱਚ ਜਾਣਾ ਮੈ ਸੀ ਘਰਾਂ ਵਿੱਚ ਜਾ ਕੇ ਸਥਿਤੀ ਕਰਨੀ ਕੋਈ ਵੀ ਕੋਈ ਵੀ ਕਿਸੇ ਤਰ੍ਹਾਂ ਦੇ ਹਾਲਾਤ ਵੀ ਬਣ ਸਕਦੇ ਹਾਲਾਤਾਂ ਨੂੰ ਸੰਭਲਣ ਲਈ ਸਾਨੂੰ ਜੀਸ਼ਟ ਦੀ ਚਾਹੀਦਾ ਓਕੇ